ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਮਿਕਸ ਪਸ਼ੂ ਦਿਖਾਵਾਂਗੇ। ਜਰਸੀ, HF, Sahiwal, ਹਰ ਇੱਕ ਪ੍ਰਕਾਰ ਦੀ ਵੀਰਾਂ ਕੋਲ ਵਹਿੜ ਖੜੀ ਆ ਤੇ ਪਲੱਸ 7-8 ਖੜੀਆਂ ਵੀਰਾਂ ਕੋਲ ਮੋਹਰਾ ਨਸਲ ਦੀਆਂ ਝੋਟੀਆਂ ਗੱਭਣਾਂ ਤੇ ਇੱਕ ਦੋ ਲਗਭਗ ਸੂਈਆਂ ਵੀ। ਏਰੀਆ ਮਾਨਸਾ ਆ ਗਿਆ। ਬਾਕੀ ਜਾਣਕਾਰੀ ਵੀਰ ਤੋਂ ਲੈਣੇ ਆਪਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ ਜੀ।
ਬਈ ਮੇਰਾ ਨਾਮ ਕੁਲਦੀਪ, ਪਿੰਡ ਦਲੇਲ ਵਾਲਾ ਆ ਗਿਆ, ਜ਼ਿਲ੍ਹਾ ਮਾਨਸਾ।
ਮੋਬਾਈਲ ਨੰਬਰ ਜੀ ਆਪਣਾ?
ਮੋਬਾਈਲ ਨੰਬਰ ਵੀਰੇ 9464980539। ਇੱਕ ਨੰਬਰ ਹੋਰ ਆ 97000 57462।
ਵਪਾਰ ਦਾ ਕੰਮ ਹੈ ਜੀ ਆਪਣਾ?
ਹਾਂ ਬਈ, ਵਪਾਰ ਦਾ।
ਰੂਟੀਨ 'ਚ ਪਸ਼ੂ ਹਰ ਵਕਤ ਹੁੰਦੇ ਆ?
ਹਰ ਹਰ ਵਕਤ ਹੁੰਦੇ ਆ ਜੀ।
ਠੀਕ ਹੈ, ਜਿੱਦਾਂ ਦੇ ਬੰਦੇ ਚੋਇਸ ਉਦਾਂ ਦਾ ਨਗ ਮਿਲਦਾ।
ਹਾਂ ਵੀਰੇ, ਹਰੇਕ ਪ੍ਰਕਾਰ ਦਾ ਆਪਣੇ ਕੋਲ ਗਾਂ ਮੱਝ ਮਿਲ ਜੂ।
ਰੇਟ ਕਿੱਥੋਂ ਕੁ ਚੱਲ ਪੈਂਦੇ ਆਪਣੇ ਕੋਲੇ?
ਰੇਟ ਵੀਰੇ ਆਪਣੇ ਕੋਲ 30 35 ਤੋਂ ਲੈ ਕੇ ਜਿੱਥੇ ਤੱਕ ਵੀਰ ਨੇ ਪਹੁੰਚ ਹੋ ਸਕਦੀ ਉੱਥੇ ਤੱਕ ਮਿਲ ਹਾਂ, ਮੱਝਾਂ ਵੀ।
ਠੀਕ ਹੈ, ਮੱਝਾਂ ਵੀ ਹਰ ਵਕਤ ਹਾਜ਼ਰ ਹੁੰਦੀਆਂ। ਠੀਕ ਹੈ, ਜਿਵੇਂ ਪਹਿਲੇ ਨੰਬਰ ਤੇ ਆਪਾਂ ਸਟਾਰਟਿੰਗ ਤੇ ਬੈਠ ਦੇਖੀ ਜਾਂਦੇ ਬਾਈ ਜੀ, ਕਿਹੜਾ ਸੂਆ ਸੂਰੀ ਆ?
ਪਹਿਲਾ ਸੂਆ ਸੂੰਦੀ ਆ ਬਈ, ਚਾਰ ਦੰਦ ਦਾ, ਦੰਦ ਵੀ ਦਿਖਾ ਦਿੰਦੇ ਆ।
ਚਾਰ ਦੰਦ, ਪਹਿਲਾ ਸੂਆ, ਤੋਰ ਦੀ ਨਾਲ ਇਹਨੂੰ ਤੇ ਵੱਡੀ ਠੀਕ ਆ, ਵੱਡੀ ਬੁੱਢੀ, ਸਾਈਜ਼ ਪੂਰੀ ਫੁੱਲ ਆ ਜਾਵਾਂ।
ਦੰਦ ਦੇਖਣੇ, ਦੰਦ ਦਿਖਾ ਦਿੰਦੇ ਬਈ, ਸਾਈਜ਼ ਫੁੱਲ ਆ ਗਿਆ।
ਠੀਕ ਹੈ, ਫਾਰਮ ਚੋਂ ਆਈ ਲੱਗਦੀ ਹੈ ਹਨਾ?
ਫਾਰਮ ਵਾਲੀ ਬੈਡ ਵੀਰੇ।
ਠੀਕ ਹੈ, ਕੀ ਇਹਦਾ ਪਿਛੋਕੜ ਦੱਸਦੇ ਵੀ ਮਦਰ ਰਿਕਾਰਡ ਵਗੈਰਾ ਇਹਦਾ ਪਤਾ ਕੁਛ ਆਪਾਂ ਨੂੰ?
ਇਹ ਮਦਰ ਨੇ ਵੀਰੇ 60 65 ਕਿਲੋ ਦੁੱਧ ਦਿੱਤਾ ਹੋਇਆ।
ਠੀਕ ਹੈ, 60 ਕਿਲੋ ਵਾਲੀ ਬੈੜ ਦੀ ਆ ਗਈ ਧੀ ਇਹ।
ਹਾਂ ਬਈ।
ਤੇ ਸੀਮਨ ਵਗੈਰਾ ਕਨਫਰਮ ਕਰ ਸਕਦੇ ਆਪਾਂ ਨੇ?
ਹਾਂ ਬਈ, ਆਪਾਂ ਸਭ ਕੁਝ ਲਿਖਤੀ ਰੂਪ ਚ ਦੇਵਾਂਗੇ ਜਿਹੜਾ ਵੀ ਕੋਈ ਮੰਗੂਗਾ।
ਠੀਕ ਹੈ, ਸਾਰਾ ਬਾਇਓਡਾਟਾ ਆਪਾਂ ਇਹਦਾ ਦੇਵਾਂਗੇ ਜਮਾਂ।
ਹਾਂ ਬਈ।
ਤੇ ਦਿਨ ਨੈਟ ਜੇ ਕਹਿ ਕੇ ਕੱਢਦੀ ਆ ਇਹ?
ਹਫ਼ਤਾ ਕੱਢੂ ਬਈ, ਸਹੀ ਹੈ ਜੀ।
ਠੀਕ ਹੈ, ਤੇ ਪਹਿਲੇ ਸੂਏ ਆਪਾਂ ਇਹਦੀ ਉਮੀਦ ਦੁੱਧ ਵਾਲੀ ਕੀ ਲਾ ਸਕਦੇ, ਕਿੰਨਾ ਦੁੱਧ ਪਾ ਦੂਗੀ ਇਹ?
ਇਹ ਮਦਰ ਨੇ ਤਾਂ ਵੀ ਇਹ 45 46 ਕਿਲੋ ਆਰਾਮ ਨਾਲ ਦੇ ਦੂ। 45 ਕਿਲੋ ਕੋਈ ਮਰਜ਼ੀ ਮੰਨ ਕੇ ਲੈ ਜੇ।
ਕਹਿਣ ਦਾ ਭਾਵ ਆ ਮੂਹਰੇ ਮੌਸਮ ਗਰਮੀ ਵਾਲਾ ਆਉਂਦਾ, 40 ਕਿਲੋ ਤੋਂ ਪਾਰ ਵਾਲੀ ਬੈੜ ਹੈਗੀ ਆ।
ਹਾਂ ਬਈ, 40 45 ਕੱਢੂਗੀ।
ਠੀਕ ਹੈ, ਮੂੰਹੋਂ ਚਾਰ ਦੰਦ ਆ ਹਨਾ?
ਚੈੱਕ ਕਰਵਾ ਦਿੰਦੇ ਆਪਾਂ ਜੇ ਦੇਖਣੇ।
ਦੰਦ ਚਲੋ ਆਪਣੇ ਚੈੱਕ ਕਰੇ ਵੀ ਆਪਣੇ ਜਾਵਾਂ। ਠੀਕ ਹੈ, ਤੇ
ਸਾਈਜ਼ ਵੀ ਐਡਾ ਆਪਾਂ ਨੂੰ ਘੱਟ ਹੀ ਮਿਲਦਾ ਫੁੱਲ।
ਠੀਕ ਹੈ, ਸੈਜ਼ ਸੂਜ ਪਲੀ ਵੀ ਬਹੁਤ ਜ਼ਿਆਦਾ ਹੈ ਹਨਾ?
ਹਾਂ,
ਤੇ ਰੇਟ ਇਹਨਾਂ ਦੀ ਫਿਰ ਤਾਂ ਮੰਨ ਕੇ ਚੱਲੋ ਵੀ ਫੋਨ ਤੇ ਹੋਣਗੇ ਸਾਰਿਆਂ ਦੇ।
ਇਹਦਾ ਫੋਨ ਤੇ ਕਰ ਲਾਂ, ਬਾਕੀ ਨੂੰ ਦੱਸ ਦਾਂਗੇ।
ਠੀਕ ਹੈ, ਤੇ ਜਿਵੇਂ 2 ਨੰਬਰ ਤੇ ਬੈੜ ਦੇਖੀਏ ਨਾ ਬਾਈ ਜੀ, ਇਹ ਕਿਹੜਾ ਸੂਆ ਸੂ ਰਹੀ ਆ?
ਇਹ ਵੀ ਪਹਿਲਾ ਸੂਆ, ਦੋ ਦੰਦ ਮੂੰਹੋਂ ਸੂਈ ਹੋਈ ਆ।
ਦੋ ਦੰਦ, ਪਹਿਲਾ ਸੂਆ।
ਮਗਰ ਇਹਦੇ ਵੱਛੀ ਅੱਜ ਤੜਕੇ ਸੂਈ ਆ, ਜੇਰ ਜੂਰ ਦੀ ਵੀਡੀਓ ਆਪਣੇ ਕੋਲ ਹੈਗੀ ਹੈ ਜੀ।
ਠੀਕ ਹੈ, ਕਿੰਨੀ ਸਟਾਰਟਿੰਗ ਕਰਿਆ ਦੁੱਧ ਵਾਲੀ ਇਹਨੇ?
ਹਾਂ, ਇਹ ਹੈਗੀ ਆ ਵੀ 15 16 ਕਿਲੋ ਸਟਾਰਟਿੰਗ।
15 ਤੋਂ ਸਟਾਰਟ ਹੋਈ, ਕਹਿੰਦੇ ਬਾਬਾ ਕਰ ਜੋ ਬਾਬਾ 25 ਨੂੰ ਪਾਰ।
25 ਕਿਲੋ ਦੀ ਗਾਰੰਟੀ ਰਹੂ ਇਹਦੀ, ਜੇ 5-4 ਦਿਨ ਖੜੀ ਰਹੀ 25 ਕਿਲੋ ਚਵਾ ਵੀ ਦੇਵਾਂਗੇ।
ਠੀਕ ਹੈ, ਨਿਆਣਾ ਵਗੈਰਾ ਚੋਣ ਚਵਾ।
ਸਭ ਪੂਰੀ ਠੰਡੀ ਸੀਲ ਵੀਰੇ।
ਅੱਗੇ ਆ ਜਾਈਏ ਬਾਈ ਜੀ 3 ਨੰਬਰ ਤੇ ਵੱਛੀ ਤੇ।
ਇਹ ਵੀਰੇ ਪਹਿਲਾ ਸੂਆ ਸੂਈ ਹੋਈ ਆ, ਚਾਰ ਦੰਦ ਮੂੰਹੋਂ।
ਚਾਰ ਦੰਦ ਮੂੰਹੋਂ ਸੂਈ ਹੋਈ ਤੇ ਲੇਵਾ ਜਮਾ ਫਿੱਟ ਫਾਟਾ ਫਿਰ ਫਿਟਿੰਗ ਵਾਲਾ।
ਹਾਂ ਹਾਂ ਵੀਰੇ, ਫਿਕਸ ਆਰਡਰ ਦੀ
ਠੀਕ ਹੈ, ਕਿੰਨੀ ਕੁ ਸਟਾਰਟਿੰਗ ਕਰੀ ਆ ਦੁੱਧ ਵਾਲੀ ਨੇ?
ਇਹਨੇ 15 16 ਕਿਲੋ ਤੋਂ ਕਰੀ ਆ ਵੀ।
15 16 ਤੋਂ ਸਟਾਰਟਿੰਗ ਕਰੀ ਨੇ ਜਮਾ।
ਇਹ ਵੀ ਦੋਹੇ ਇਕੱਠੀਆਂ ਸੂਈਆਂ ਨੇ, ਉਹ 2-3 ਘੰਟੇ ਪਹਿਲਾਂ ਸੂਪੀ ਹੈ, ਮਗਰੋਂ ਸੂਈ।
ਠੀਕ ਹੈ, ਜੇਰ ਵਗੈਰਾ ਕੰਮ ਡਰਨਾ ਜਮਾ।
ਦੋਨਾਂ ਦੀ ਗਾਰੰਟੀ ਹੈ ਜੇਰਾਂ ਦੀ ਆਪਣੇ।
ਠੀਕ ਹੈ, ਅੱਗੇ ਆ ਜੀ ਆਪਾਂ 4 ਨੰਬਰ ਬੈੜ ਤੇ।
ਹਾਂ, ਇਹ ਵੀ ਵੀਰੇ ਸੂਈ ਹੋਈ, ਇਹਦੇ ਮਗਰੋਂ ਵੱਛੀ ਆ।
ਠੀਕ ਹੈ, ਮਗਰ ਆ ਗਈ ਇਹਦੇ ਵੱਛੀ, ਥੋੜੀ ਐਰ ਸੈਰ ਦੇ ਕਲਰ ਚ ਆ ਗਈ, ਨਾੜੂਆ ਨਾਲ ਆ ਜਾਵਾਂ।
ਕਿੰਨਾ ਕੁ ਦੁੱਧ ਸਟਾਰਟਿੰਗ ਆ ਤੋਰ ਦੇ ਬਾਹਰ ਨੂੰ?
ਇਹ ਥੱਲੇ 18 19 ਕਿਲੋ ਤਿਆਰ ਆ ਬਈ, 2 ਦਿਨਾਂ ਦੀ ਸੂਈ ਆ।
ਠੀਕ ਹੈ, 9 ਲੀਟਰ ਦੁੱਧ ਪਰ ਟਾਈਮ ਦਾ।
ਹਾਂ ਬਈ, ਚੋ ਕੇ ਲੈ ਜਾਣ ਭਾਵੇਂ 2 ਦਿਨ 3 ਦਿਨ, ਉਹ ਤਸੱਲੀ ਕਰਕੇ ਲੈ ਕੇ ਜਾਣ।
ਤੇ ਜੇ ਕੋਈ ਵੀ ਤੇ ਜੇ ਕੋਈ ਠੀਕ ਹੈ, ਜੇ ਕੋਈ ਵੀ ਦੂਰੋਂ ਵਗੈਰਾ ਆਉਂਦਾ, ਆਪਾਂ ਦੋ ਟਾਈਮ ਚਵਾ ਸਕਦੇ ਆ, ਕਿਉਂਕਿ ਪੱਕਾ ਨੌਰਾ ਪੱਕਾ ਕੰਮ ਆਪਣਾ, ਹਨਾ?
ਹਾਂ ਜੇ ਹਾਂ ਬਈ, 2 ਦੇ 3 ਟਾਈਮ ਚ ਪਾ ਦਾਂਗੇ। ਹਾਂ ਵੀ ਪੱਕਾ, ਚੌਥੀ ਪੀੜ੍ਹੀ ਚੱਲ ਪਈ ਵੀਰੇ ਆਪਣੀ।
ਠੀਕ ਹੈ, ਜੈਨੂਅਨ ਕੰਮ ਹੋਊਗਾ ਜਮਾ, ਜਿੰਨੀ ਗੱਲ ਕਹਿਤੀ ਉਹਨਾਂ ਗੱਲ 'ਚ ਦਮ ਹੋਊਗਾ ਜਮਾ, ਕਿਉਂਕਿ ਵਪਾਰ ਦਾ ਕੰਮ ਹੈ, ਚੌਥੀ ਪੀੜ੍ਹੀ ਤੋਂ ਵੀਰ ਵਪਾਰ ਕਰਦੇ ਪਏ ਆ, ਤਾਂ ਮੰਨ ਕੇ ਚਲੋ ਲੰਬਾ ਚੱਲਣਾ, ਘੱਟੋ ਘੱਟ 100 ਸਾਲ ਦਾ ਐਕਸਪੀਰੀਅੰਸ ਆ ਬਾਈਆਂ ਦਾ। ਤੇ 18 ਲੀਟਰ ਦੁੱਧ ਨੈਟ ਚੋਣ ਵਾਲਾ ਹਾਜ਼ਰ ਆ ਜਮਾ, ਤਾਜ਼ੀ ਸੂਈ ਕਰਕੇ ਨਵਾਈ ਵਗੈਰਾ ਜੇ ਨਹੀਂ ਹਲੇ, ਹਨਾ?
ਹਾਂ ਬਈ, ਹਾਂ ਬਈ, ਹਜੇ ਹੁਣੀ ਆਈ ਸੀ ਇਹ।
ਤੇ ਰੇਟ ਇਹਦਾ ਕਿੱਥੇ ਜਾ ਜਾਊਗਾ?
ਇਹ 2 ਘੱਟ 80 ਦੇ ਦਾਂਗੇ।
ਸਿਰਫ 78,000 ਦੀ।
ਹਾਂ ਬਈ,
ਸੋ 78,000 ਦੀ ਬੈਠ ਤੇ ਚੋਣ ਚਵਾ ਦੀ ਇੱਕ ਨੰਬਰ ਜਮਾ।
ਇੱਕ ਨੰਬਰ ਵੀ ਜਮਾ।
ਅੱਗੇ ਬਾਈ ਜੀ ਪੰਜਵੇਂ ਨੰਬਰ ਤੇ ਪ੍ਰਿੰਟ ਵਾਲੀ ਵੱਛੀ ਆ ਗਈ ਜਮਾ।
ਇਹ ਦੂਜਾ ਸੂਆ ਸੂਊਗੀ ਬਈ,
ਦੂਜਾ ਸੂਆ ਸੂਗੀ, ਦਿਨ ਕੈਕ ਨੈਟ ਲੈਂਦੀ ਪਈ ਆ?
ਦਿਨ 10 12 ਪਏ ਵੀ ਇਹਦੇ।
10-12 ਦਿਨ ਇਹਦੇ ਸੂਣ ਚ ਪੈਂਡਿੰਗ ਪਏ ਆ।
ਹਾਂ ਹਾਂ ਬਈ,
ਹਾਈਐਸਟ ਪੀਕ ਲੈਵਲ ਕਿੰਨਾ ਕੁ ਮੰਨ ਸਕਦੇ ਆ ਇਹਦਾ ਆਪਾਂ?
30 32 ਕਿਲੋ ਕੱਢੂ ਬਈ, ਜੇ ਬੈੜ ਨਾ ਕੱਢੂ ਫਿਰ ਬੈੜ ਰੱਖਣ ਦਾ ਫਾਇਦਾ ਵੀ।
ਕਹਿੰਦਾ ਬਾ 30 ਤੋਂ ਅਬਵ ਵਾਲੀ ਸਟਾਰਟਿੰਗ ਇਹਦੀ ਹੈਗੀ ਆ, ਵੀ ਕਰੂ ਇੰਨਾ ਹਾਈਐਸਟ।
ਹਾਂ ਬਈ,
ਤੇ ਅੱਗੇ ਆ ਗਈ ਨਾਲ ਤੇ ਫਿਰ ਵੱਛੀ ਇਹਦੇ,
ਇਹ ਵੀ ਪਹਿਲਾ ਸੂਆ ਸੂਊਗੀ, 2 ਦਿਨ।
ਤੋਰੀ ਮਾੜਿਆ ਬਾਹਰ ਨੂੰ ਉਹਨੂੰ। ਤੇ ਸਾਈਨਿੰਗ ਸੂਨਿੰਗ ਯਾਰ, ਚਮਕ ਧਮਕ ਰਾਜੀ ਰੂਜੀ ਪਲੀ ਬਹੁਤ ਆ, ਹਨਾ?
ਹਾਂ ਬਈ,
ਮੂੰਹੋਂ ਦੋ ਦੰਦ ਕਨਫਰਮ ਆ ਜਮਾ।
ਹਜੇ ਇਹਦੇ ਵੀ ਹਫਤਾ ਪਿਆ, ਕਨਫਰਮ ਵੀ ਦੇਖਣਾ ਦੇਖ ਲਓ।
ਠੀਕ ਹੈ, ਦੋ ਦੰਦ, ਹਫਤਾ ਬਾਕੀ। ਸੋ ਵੀਰੋ ਵੱਛੀ ਦੀ ਸਾਈਨਿੰਗ ਵਗੈਰਾ ਦੇਖੋ ਜਮਾ, ਕਿਆ ਬਾਤਾਂ, ਥੱਲੇ ਗੁੜ ਦਾ ਗੱਟਾ ਹੀ ਲਈ ਫਿਰਦੀ ਆ। ਇਹਦਾ ਪੀਕ ਲੈਵਲ ਜਾਂ ਆਪਾਂ ਹਾਈਐਸਟ ਕਿੰਨਾ ਕੁ ਮੰਨ ਸਕਦੇ ਦੁੱਧ ਪਾ ਦੂਗੀ ਇਹ?
ਇਹ ਵੀ 30 32 ਕਿਲੋ ਨਾਰਮਲ ਦੇ ਦੂ ਪਹਿਲਾਂ ਵੀਰੇ,
ਠੀਕ ਹੈ, 30-32 ਕਿਲੋ ਦੁੱਧ ਵਾਲੀ ਤੇ ਫਾੜੀ ਵਾਲਾ ਲੇਵਾ ਜਮਾ, ਗੁਲਾਬੀ ਗੁਲਾਬੀ ਸਵੈਲਿੰਗ ਦੇਖੋ ਜਮਾ, ਮੂਹਰੇ ਤੱਕ ਸਿੱਟੀ ਵੀ ਆ। ਹਾਲੇ ਬੈੜ ਕਹਿੰਦਾ ਬਾਬਾ 30 ਤੋਂ 35% ਬੈੜ ਨੇ ਹੋਰ ਖੁੱਲਣਾ ਹਲੇ, ਹਜੇ ਹਫਤਾ ਕੱਢਦੀ ਪਈ ਆ, ਹਨਾ?
ਹਫਤਾ ਵੀ ਆਰਾਮ ਨਾਲ।
ਇਹ ਫਿਰ ਰੇਟ ਜੈਨੂਅਨ ਜਾਇ ਜਾਣਗੇ ਇਹਨਾਂ ਜਮਾ?
ਹਾਂ, ਰੇਟ ਜਮਾ ਜਾਨੂੰ।
ਕਿਵੇਂ ਤੁਸੀਂ ਦੱਸਿਆ ਵੀ ਕਾਰੋਬਾਰੀ ਬੰਦੇ ਵੀ ਆਪਾਂ ਤੋਂ ਮਹਿੰਗਾ ਪਸ਼ੂ ਲੈ ਜਾਂਦੇ ਆ ਬਹੁਤ,
ਹਾਂ ਬਈ, ਆਪਣੇ ਕੋਲ ਦੁੱਧ ਪੀਣ ਵਾਲੇ ਲੈ ਜਾਂਦੇ ਆ, ਵੇਚਣ ਵਾਲੇ ਵੀ ਲੈ ਕੇ ਜਾਂਦੇ ਆਪਣੇ ਕੋਲ।
ਕਹਿੰਦੇ ਬਾ ਥੋਕ ਦਾ ਕੰਮ ਹੀ ਆਪਾਂ, ਪਸ਼ੂ ਆਇਆ ਤੇ ਆਪਾਂ ਨੂੰ ਜਾਂਦਾ ਚੰਗਾ ਲੱਗਦਾ ਬਸ।
ਹਾਂ ਬਈ, ਹਾਂ ਬਈ, ਹਾਂ ਘੱਟ ਮਾਰਜਨ ਤੇ ਦੇ ਦਿੰਦੇ ਆਪਾਂ, ਕੋਈ ਬਾਹਲਾ ਲਾਲਚ ਨਹੀਂ ਕਰਦੇ।
ਠੀਕ ਆ, ਅੱਗੇ ਠੀਕ ਆ ਵੀ ਦਿਹਾੜੀ ਬਣਨੀ ਚਾਹੀਦੀ ਆ, ਕਿਉਂਕਿ ਪੱਕਾ ਠੀਆ ਤੇਰਾ।
ਹਾਂ ਬਈ, ਹਾਂ
ਮੈਂ ਤੇਰੇ ਦੇਖਿਆ, ਮੇਰੇ ਖੜੇ ਖੜੇ ਅੱਧਾ ਘੰਟਾ ਹੋ ਗਿਆ, ਚਾਰ ਗੱਡੀਆਂ ਲੰਘ ਗਈਆਂ ਤੇਰੀਆਂ ਜਮਾਂ।
ਹਾਂ ਬਈ,
ਤੇ ਜਿਹੜੀ ਨਾਲ ਬੈੜ ਆ ਗਈ ਇਹਦੇ,
ਇਹ ਵੀ ਦੂਜਾ ਸੂਆ ਸੂਊਗੀ ਬਈ।
ਦੂਜਾ ਸੂਆ ਸੂਗੀ ਹਜੇ, ਕਹਿ ਕੁ ਦਿਨ ਲੈਂਦੀ ਆ ਨੈਟ ਜੇ ਇਹ?
ਹਾਂ ਬਈ, ਇਹ ਵੀ 10 ਦਿਨ ਲਈ ਆਰਾਮ ਨਾਲ।
10 ਕੁ ਦਿਨ ਸੂਣ ਚ ਬਾਕੀ।
ਹਾਂ ਬਈ,
ਤੇ ਮਾੜਾ ਕੱਢੀ ਬਾਹਰ ਯਾਰ, ਕੱਲੀ ਕੱਚੀ ਕੱਚੀ ਆ ਤੇ ਥਣ ਥੁਣ ਬੜਾ ਭੈੜਾ ਲੱਗਿਆ ਵਾ ਇਹਦੇ, ਹਨਾ?
ਹਾਂ ਵੀਰੇ, ਹੱਥੀ ਚਬਾਈ ਵਾਲਾ ਥਣ ਜਮਾ।
ਠੀਕ ਹੈ, ਦੰਦੋ ਆ ਗਈ ਇਹ?
ਇਹ 6 ਦੰਦ ਹੋ ਵੀਰੇ।
ਛੇ ਦੰਦ, ਦੂਜਾ ਸੂਆ, ਦੂਜਾ ਸੂਆ ਬਹਿੜਾ।
ਹਾਂ ਬਈ,
ਸੋ ਵੀਰੋ ਕੱਦ ਕੁੱਦ ਦੇਖੋ ਬਹਿੜ ਦਾ ਯਾਰ, ਜਿੰਨੀਆਂ ਬਹਿੜਾਂ ਦੇਖੀ ਜਾਂਦੇ ਆ, ਚਮਕ ਧਮਕ ਸਾਫ ਸਫਾਈਆਂ ਬਹਿੜਾਂ ਦੇ ਉੱਪਰ ਬਹੁਤ ਆ। ਤੇ ਬਾਕੀ ਥਣ ਥੁਣ ਦੇਖੋ ਕਿਆ ਬਾਤ ਆ, ਮੁੱਠੀ ਵਾਲਾ ਥਣ ਕੱਢੂ। ਤੇ ਤੋਰਾ ਦੇਖੋ, ਕਿੰਨਾ ਕੁ ਦੁੱਧ ਹਾਈਐਸਟ ਮੰਨੀ ਆਪਾਂ ਇਹਦਾ?
ਇਹ ਵੀ 28 29 ਕਿਲੋ ਵੀਰੇ, 25 ਕਿਲੋ ਮੰਨ ਕੇ ਲੈ ਜਾਓ ਜਿਹੜਾ ਮਰਜ਼ੀ ਵੀ।
ਕਹਿੰਦੇ ਵਾ ਵੀ 25 ਤੋਂ ਅਬਵ ਵਾਲੀ ਬੈੜ ਹੈਗੀ ਆ। ਤੇ ਬਾਕੀ ਪਿੰਡੇ ਤੇ ਨਾੜਾਂ ਵਗੈਰਾ ਦੇਖੋ, ਇਹ ਸੋਹਣੇ ਸਾਈਨਿੰਗ ਵਗੈਰਾ ਬਹੁਤ ਆ ਬੈੜ ਦੇ ਉੱਪਰ। ਇਹਦਾ ਰੇਟ ਜਾਂ ਕਿੱਥੇ ਜਾਜੂ ਵੀਰ ਮੇਰੇ?
1,10,000 ਦੀ ਦੇ ਦਾਂਗੇ।
1 ਲੱਖ 10 ਦੀ ਮੌਕੇ ਤੇ ਮਾਨਤਾਨ ਹੋ ਬੰਦੇ ਦਾ ਇਹਦੇ।
ਹਾਂ, ਹਰੇਕ ਆ ਜ਼ਮਾਨਤਾਂ ਨਾਲ ਕਰਾਂਗੇ ਬਈ, ਇਹਨਾਂ ਨੂੰ ਨਾਰਾਜ਼ ਕਰਕੇ ਨਹੀਂ ਭੇਜਦੇ ਉਹ।
ਠੀਕ ਹੈ, ਠੀਕ ਹੈ, ਵੀ ਜਿਹੜਾ ਆਇਆ ਗਾਹਕ ਦੀ ਕਦਰ ਕਰਾਂਗੇ।
ਹਾਂ,
ਤੇ ਅੱਗੇ ਬਾਈ ਜੀ ਇਹਦੇ ਨਾਲ ਆ ਗਈ ਜਿਹੜੀ ਪਹਿਲਾ ਸੂਆ ਗੱਭਣ, ਕੱਢਦੀ ਉਹ 10 ਦਿਨ ਅਜੇ, ਹਨਾ?
ਇਹ ਵੀ ਪਹਿਲਾ ਸੂਆ ਬਈ। ਹਾਂ ਵੀ ਗੱਭਣ, 12 13 ਦਿਨ ਰਹਿ ਜੂ ਆਰਾਮ ਨਾਲ।
12 13 ਮਾਘੀ ਹੱਕ ਕੇ ਐ ਨੂੰ ਕਰਦੇ ਤੋਰਨ ਬਾਹਲੀ ਲੰਬੀ ਹੋ ਜੂ ਵੀਡੀਓ ਆਪਣੀ, ਨਾ ਕਾਫੀ ਦਿਖਾਵਾਂਗੇ। ਸੋ ਇੱਕ ਗੱਲ ਮੈਂ ਦੱਸਦਾ, ਵੀਡੀਓ 'ਚ ਕੁਛ ਸਿੱਖਣ ਨੂੰ ਮਿਲੂਗਾ, ਵੀਡੀਓ ਸ਼ੇਅਰ ਕਰ ਦਿਓ, ਲੰਬੀ ਬਹੁਤ ਹੋ ਜਾਣੀ ਹੈ। ਇਹਦਾ ਪੀਕ ਲੈਵਲ ਜਾਂ ਕੀ ਮੰਨੇ ਬੰਦਾ?
ਇਹ ਵੀ ਦੇ ਦੂ 25 26 ਕਿਲੋ ਨਾਰਮਲ ਵੀਰੇ।
ਤੇ ਇੱਕ ਗੱਲ ਦੇਖੇ ਬਹਿੜਾ ਫਿਰ ਸਾਰੀਆਂ ਇੱਕ ਦੂਜੇ ਟੌਪ ਕੱਦ ਵਾਲੀਆਂ ਬਹਿੜਾਂ ਹੀ ਆ ਨਾ।
ਹਾਂ ਵੀਰੇ, ਵੱਡੀਆਂ ਵੈੜਾਂ ਫਾਰਮ ਵਾਲੀਆਂ।
ਠੀਕ ਹੈ, ਅੱਗੇ ਜਿਹੜੀ ਨਾਲ ਵੱਛੀ ਆ ਗਈ ਇਹਦੇ,
ਇਹ ਵੀਰੇ ਇਹ ਦੂਜਾ ਸੂਆ ਸੂਊਗੀ।
ਠੀਕ ਹੈ।
ਇਹ ਵੀ ਲੈ ਜੂ 10 12 ਦਿਨ।
10 12 ਕੁ ਦਿਨ ਬਾਕੀ, ਕੱਚੀ ਆ ਹਜੇ ਹਨਾ?
ਹਾਂ ਬਈ।
ਇਹਦਾ ਰੇਟ ਜਾਂ ਅੰਦਾਜ਼ਾ ਜੇ ਕਿੱਥੇ ਜਾ ਜਾਊਗਾ?
ਇਹ 80,000 ਦੀ ਦੇਵਾਂਗੇ ਵੀਰੇ, ਮਾਨਤਾਨ ਕਰ ਦਾਂਗੇ।
80,000 ਦੀ ਜਾਵਾਂ। ਠੀਕ ਹੈ। ਅੱਗੇ ਫਿਰ ਜਰਸੀ ਆ ਗਈ, ਕੋਬਰਾ ਪੀਸ।
ਹਾਂ ਵੀਰੇ, ਜਰਸੀ ਕਰ।
ਆਪਣੀ ਆ ਗਈ ਥੋੜੀ ਕਾਫੀ ਕਲਰ ਚ ਰਲਦੀ ਹਨਾ?
ਹਾਂ ਹਾਂ ਬਈ।
ਕਹਿ ਦਿਨ ਲੈਂਦੇ ਆ ਵੀਰ ਮੇਰੇ?
ਇਹ ਵੀ 10 ਕੁ ਦਿਨ ਲੈਂਦੀ ਆ ਬਈ।
ਤੋਰ ਦੀ ਬਾਹਰ ਨੂੰ ਉਹਨੂੰ। ਤੇ ਦੰਦ ਤਾਂ ਨਹੀਂ ਦੇਖੇ ਤੇ ਆਪਾਂ?
ਨਹੀਂ, ਆਪਾਂ ਇਹ ਦੇਖਣੇ ਆ ਵੀ ਆਪਾਂ ਗੱਪ ਮਾਰਦੇ ਵੀ ਇਹ ਦੂਗੀ ਆ, ਚੌਗੀ ਆ। ਇਹ ਵੀ ਹਾਂ, ਚੌਗੀ ਹੋਊਗੀ।
ਅੰਦਾਜ਼ਾ ਦੋਂਦੀ ਚੌਗੀ ਜਿਹੀ ਹੋਊਗੀ।
ਹੁਣ ਆਪਾਂ ਗੱਪ ਮਾਰਨ ਵਾਲਾ ਆਪਣਾ ਕੰਮ ਨਹੀਂ, ਪੱਕਾ ਰੁਪਈਆ ਆਪਣਾ।
ਠੀਕ ਹੈ।
ਇਹ ਵੀ ਗੱਪ ਮਾਰੀ ਵੀ ਦੋ ਦੰਦ ਆ, ਆਪਾਂ ਜੋ ਦੇਖਣ ਜਿਹੜੇ ਦੇਖੇ ਆਪਾਂ ਦੱਸ ਦਿੰਨੇ ਫਿਰ।
ਠੀਕ ਹੈ, ਹਫਤਾ ਸੂਣ ਚ ਬਾਕੀ ਤੇ ਥੱਲੇ ਤੇ ਫਿਰ ਪੋਲੀ ਪੋਲੀ ਕਦੀ ਰਬੜ ਵੀ ਵਧਣਾ ਜਾਵਾਂ ਇਹਨੇ ਹਨਾ?
ਹਾਂ, ਇਹ ਤਾਂ ਬਹੁਤ ਖੁੱਲੂਗਾ ਇਹ ਤਾਂ।
ਸੋ ਜਿਵੇਂ ਮੰਨ ਕੇ ਚੱਲੋ ਵੀ ਸਮੁੰਦਰ 'ਚ ਮੱਛੀ ਵੱਧਦੀ ਆ, ਉਸ ਤਰ੍ਹਾਂ ਇਹਨੇ ਲੇਵੇ ਦੀ ਗਰੋਥ ਕਰਨੀ ਆ। ਤੇ ਦੁੱਧ ਕਿੰਨਾ ਮੰਨ ਕੇ ਚੱਲੇ ਹਾਈਐਸਟ ਜਿਹਾ ਬੰਦਾ ਇਹਦਾ?
20 ਕਿਲੋ ਮੰਨ ਕੇ ਲੈ ਜਾਓ।
20 ਕਿਲੋ। ਤੇ ਬਾਕੀ ਜਰਸੀ ਕੱਦ ਦੇ ਵਿੱਚ ਬਹੁਤ ਘੱਟ ਮਿਲਦੀ ਆ। ਜਿਹੜੇ ਵੀਰੇ ਕਹਿੰਦੇ ਬਰੀਡ ਤਿਆਰ ਕਰਨੀ, ਇਦਾਂ ਦੀ ਬੈੜ ਲੈ ਲਾਂਗੇ। ਇਹ ਰੇਟ ਵੀਰੇ ਕਿੱਥੇ ਜਾਊ? ਗੱਲ ਤਾਂ ਰੇਟ ਤੇ ਮੁੱਕਦੀ ਆ।
ਇਹ 92,000 ਦੀ ਦੇਵਾਂਗੇ।
ਜੈਸ ਸਰ ਨੋ।
90 ਦੀ ਦੇ ਦਾਂਗੇ।
90,000 ਦੀ ਬੈੜ ਆਪਾਂ।
ਬਾਕੀ ਵੀ ਆ ਬੰਦੇ ਕੇਅਰ ਤੇ ਹੁੰਦਾ, ਜੇ ਆਪਾਂ ਕੇਅਰ ਹੀ ਨਾ ਕਰਾਂਗੇ ਫਿਰ ਦੁੱਧ ਕਿੱਥੋਂ ਲਵਾਂਗੇ?
ਕਹਿੰਦਾ ਵਾ ਆਪਣਾ ਮਨ ਕਹਿੰਦਾ ਵੀ ਆਪਾਂ 20 ਵਾਲਾ ਦੁੱਧ ਚੋ ਸਕਦੇ ਆ ਤੋਂ।
ਹਾਂ ਵੀ ਚੋ ਸਕਦੇ।
ਠੀਕ ਹੈ। ਅੱਗੇ ਨਾਲ ਆ ਗਈ ਆਪਣੀ ਜਰਸੀ ਫੇਰ।
ਹਾਂ,
ਇਹ ਬਾਈ ਜੀ ਕਿਹੜਾ ਸੂਆ ਸੂਰੀ ਆ?
ਦੂਜਾ ਸੂਆ ਸੂੰਦੀ ਆ ਬਈ। ਇਹ ਕੱਚੀ ਵਾਹਵਾ, ਦਿਖਾਉਣੀ ਦਿਖਾ ਦੋ, ਨਹੀਂ ਅਗਲੀ ਵੀਡੀਓ ਦਿਖਾ।
ਦੂਜਾ ਸੂਆ। ਠੀਕ ਹੈ, ਕੱਚੀ ਆ। ਜੇ ਕੋਈ ਵੀਰ ਇਹਦਾ ਫਿਰ ਰੇਟ ਜਿਹਾ ਦੱਸ ਦਿਆਂ ਅੰਦਾਜ਼ਾ, ਜੇ ਕੋਈ ਦੂਰੋਂ ਆਵੇ ਬੰਦਾ।
ਇਹ 70 ਦੀ ਦੇ ਦਾਂਗੇ ਬਈ।
70 ਪਰ ਜਿੱਦੇ ਤਿਆਰ ਹੋ ਗਈ ਬੈੜ 90 90 ਕਹਿੰਦੀ ਆ।
ਹਾਂ, ਜਦੋਂ ਹੁਣ ਕੱਚੀ ਦਾ ਰੇਟ ਦੱਸਤਾ ਆਪਾਂ, ਤਿਆਰ ਹੋਈ ਦਾ ਅਲੱਗ ਰੇਟ ਆ।
ਠੀਕ, ਉਹਦੇ ਨਾਲ ਫਿਰ 70।
ਜਦੋਂ ਦਿਖਾਉਣੀ ਦਿਖਾ ਦੋ, ਆਪਾਂ ਤੁਹਾਨੂੰ ਦੱਸ ਹੀ ਦਿੱਤਾ। ਨਹੀਂ ਅਗਲੀ ਵੀਡੀਓ ਦਿਖਾ।
ਠੀਕ ਹੈ, ਠੀਕ ਹੈ। ਅੱਗੇ ਜਿਹੜੀ ਨਾਲ ਆ ਗਈ ਇਹਦੇ?
ਇਹ ਵੀ ਪਹਿਲਣ ਸੂਆ ਬਈ।
ਪਹਿਲਾ ਸੂਆ ਤੇ ਸਵੈਲਿੰਗ ਪਾਉਣੀ ਸਟਾਰਟ ਕਰਤੀ ਇਹਨੇ ਹਨਾ?
ਹਾਂ ਬਈ, ਆਰਾਮ ਨਾਲ ਬਈ, 10 ਅਜੇ 18 19 ਤਰੀਕ ਨੂੰ ਦਿਨ ਪੂਰੇ ਹੋਣਗੇ।
ਕੱਢ ਜੂ 10 ਦਿਨ ਲੱਗਦਾ ਇਹ ਵੀ। ਬਾਕੀ ਪ੍ਰਿੰਟ ਪ੍ਰੂੰਟ ਯਾਰ ਜਾਤ ਹੀ ਬਹੁਤ ਜ਼ਿਆਦਾ ਬੈਠਦੀ ਹਨਾ?
ਹਾਂ ਬਈ।
ਤੇ ਇਹ ਹੈਗੀ 10 ਦਿਨ ਦੀ ਕੱਚੀ ਆਪਣੀ ਹਨਾ?
ਹਾਂ ਬਈ।
ਤੇ ਅੱਗੇ ਆ ਗਈ ਆਪਣੀ ਫੇਰ ਬੈੜ ਇੱਧਰ।
ਇਹ ਵੀ 12 13 ਦਿਨ ਕੱਚੀ ਆ ਬਈ।
12 13 ਦਿਨ ਦੀ ਕੱਚੀ। ਤੇ ਮੈਂ ਇਹ ਕੱਚੀ ਜੀ ਬੈੜ ਅੱਜ ਕੱਲ੍ਹ ਹਰ ਇੱਕ ਬੰਦਾ ਭਾਲਦਾ, ਕੋਈ ਵੇਚਣ ਵਾਲਾ ਬੰਦਾ ਵੀ ਦੂਰੋਂ ਆ ਜਾਂਦਾ।
ਹਾਂ ਹਾਂ ਬਈ।
ਕਿੰਨੇ ਕੁ ਰੇਟ ਦੇ ਵਿੱਚ ਆ ਜੂਗੀ ਇਹ?
ਇਹਦਾ ਫੋਨ ਤੇ ਹੀ ਕਰ ਲਾਂਗੇ ਬਈ।
ਜੈਨੂਅਨ ਹੋਊਗਾ ਜਮਾ?
ਜਾਂ ਇਹਨੂੰ ਨਾਲ ਜਾਵਾਂਗੇ।
ਠੀਕ, ਅੱਗੇ ਨਾਲ ਦੂਜੇ ਬੈੜ ਆ ਗਈਆਂ ਜਿਹੜੀਆਂ।
ਇਹ ਬਈ 42,000 ਦੀ ਦੇ ਦਾਂਗੇ ਆਪਾਂ, ਇਹ ਵੀ ਕੱਚੀ ਆ 10 12 ਦਿਨਾਂ ਦੀ।
ਕਰੀ ਮਾੜੀ ਹੱਕ ਕੇ ਇਹਨੂੰ। ਸਿਰਫ 42,000 ਦੀ।
ਹਾਂ ਬਈ।
42,000 ਦੀ ਸਾਹੀਵਾਲ ਦੇ ਅੰਗ ਚ ਆ ਗਈ ਹਨਾ?
ਹਾਂ ਬਈ।
ਠੀਕ ਹੈ। ਕੀ ਐਵਰੇਜ ਹੈਗਾ 14 ਕਾਲੀ ਦੁੱਧ 15?
ਹਾਂ ਵੀ 12 13 ਕਿਲੋ ਨਾਰਮਲ ਦੇ ਦੂ ਯਾਰ।
ਠੀਕ ਹੈ, ਰੇਟ 45,000।
ਹਾਂ, 42,000 ਬਈ।
42,000।
ਹਾਂ, ਹੋ ਜੂ ਵੀਰੇ।
ਇਹ ਚ ਵੀ ਮਾਨਤਾਨ ਠੀਕ ਹੈ। ਥਣਾਂ ਥੁਣਾ ਦੀ ਓਕੇ ਆ?
ਹਾਂ ਬਈ, ਓਕੇ।
ਤੇ ਜੇ ਕੋਈ ਵੀਰੇ ਇਦਾਂ ਸਿੱਧੀ ਮੰਗਵਾਉਂਦਾ, ਕੋਈ ਦਿੱਕਤ ਨਹੀਂ ਹੋਊ ਕਿਸੇ ਗੱਲ ਦੀ?
ਨਹੀਂ, ਆਪਣੀ ਗਾਰੰਟੀ ਰਹੂਗੀ ਇਹਦੀ।
ਨੈਟ ਦੇਣ ਸਹੀ ਜੇ 20 ਕੱਢ ਜੂ।
ਆਰਾਮ ਨਾਲ ਬਈ।
ਕੱਚੀ ਆ ਜਾਂਦੀ ਹਨਾ?
ਹਾਂ, ਕੱਚੀ ਕੱਚੀ।
ਠੀਕ ਹੈ। ਅੱਗੇ ਨਾਲ ਆ ਗਈ ਇਹਦੇ।
ਇਹ ਵੀ ਕੱਚੀ ਆ ਬਈ।
ਠੀਕ ਹੈ, ਗਰਲਾਈ ਡੋ ਟੈਪ ਚ ਆ ਗਈ ਹਨਾ?
ਹਾਂ ਹਾਂ
ਕੱਢ ਜੂ 8-10 ਦਿਨ ਇਹ ਵੀ ਹਨਾ?
ਹਾਂ, ਆਰਾਮ ਨਾਲ ਬਈ, 10 ਦਿਨ ਹੀ ਲੈ ਜੂ ਇਹ।
ਤੇ ਇਹਦਾ ਰੇਟ ਜਾਂ ਕਿੱਥੇ ਜਾਜੂ?
ਇਹ 70,000 ਰੁਪਏ।
ਅੱਗੇ ਜਿਹੜੀ ਨਾਲ ਆ ਗਈ ਇਹਦੇ?
ਇਹ ਸੂਈ ਹੋਈ ਆ ਬਈ ਜਰਸੀ ਬੱਚੀ, ਥੋੜੀ ਕਰਾਉ ਚ ਪੈਂਦੀ ਉਧਰ, ਬੱਚੀ ਇਹਦੀ ਉਧਰ ਬੈਠੀ ਆ ਥੋੜੀ।
ਠੀਕ ਠੀਕ ਆ, ਉਹ ਬੈਠੀ ਆ ਬੱਚੀ। ਇਹਦਾ ਭਾਅ ਯਾਰ ਜਾ ਕਿੱਥੇ ਆਜੂ?
ਇਹ 18 19 ਕਿਲੋ ਬੌਲਾ ਤਿਆਰ ਹੋਣਾ ਇਹਦੇ ਥੱਲੇ, 4 ਦਿਨਾਂ ਦੀ ਸੂਈ ਆ।
18 ਕਿਲੋ ਦੁੱਧ ਸਟਾਰਟਿੰਗ ਆ।
ਹਾਂ ਬਈ।
ਰੇਟ ਕਿੱਥੇ ਜਾਜੂ ਇਹਦਾ?
ਇਹ 90,000 ਦੀ ਦੇਵਾਂਗੇ।
ਠੀਕ ਹੈ। ਤੇ ਅੱਗੇ ਵੀਰੇ ਆ ਗਈਆਂ ਝੋਟੀਆਂ।
ਹਾਂ ਬਈ।
ਇਹ ਬਾਈ ਜੀ ਕਿਹੜਾ ਸੂਆ ਜੀ?
ਪਹਿਲਣ ਸੂਆ ਬਈ।
ਸੂੰਦੀ ਆ ਹਜੇ?
ਹਾਂ, ਸੂਈ।
ਕੈ ਕੁ ਦਿਨ ਕੱਢਦੀ ਆ ਸੂਣ ਚ ਇਹ?
ਲੈ ਜੂ ਵੀਰੇ 12 13 ਦਿਨ।
12 13 ਦਿਨ ਬਾਕੀ ਤੇ ਲੇਵੇ ਲੂਵੇ ਵਾਲੇ ਬੜੀ ਓਕੇ ਆ ਜਮਾ ਹਨਾ?
ਹਾਂ ਬਈ।
ਕੱਦ ਕੁੱਦ ਹੀ ਬੜਾ ਚੰਗਾ।
ਕੱਦ ਵੀ ਫੁੱਲ ਆ ਜਾਣਾ, ਸਿੰਘ ਸੁੰਗ ਵਧੀਆ।
ਕਿੰਨਾ ਕੁ ਦੁੱਧ ਪਾ ਦੂ? ਬਾਕੀ ਤੁਹਾਡਾ ਏਰੀਆ ਬਹੁਤ ਚੰਗਾ ਮੰਨਿਆ ਜਾਂਦਾ ਮੱਝਾਂ ਦੇ ਵਿੱਚ, ਮਾਨਸਾ ਆ ਗਿਆ ਜਿਵੇਂ ਸਰਦੂਲਗੜ੍ਹ ਏਰੀਆ ਆ ਗਿਆ ਹਨਾ?
ਹਾਂ ਹਾਂ ਬਈ।
ਤੇ ਕਿੰਨਾ ਕੁ ਅੰਦਾਜ਼ਾ ਇਹ ਮੰਨ ਕੇ ਚੱਲੇ ਬੰਦਾ?
ਪਾ ਦੂ ਵੀ 12 13 ਕਿਲੋ।
12 ਕਿਲੋ। ਤੇ ਰੇਟ ਫਿਰ ਇਹਨਾਂ ਦੇ ਕਰਨੇ ਕਿ ਨਹੀਂ ਕਰਨੇ ਆਪਾਂ?
ਫੋਨ ਤੇ ਕਰ ਲਾਂਗੇ ਰੇਟ ਇਹਨਾਂ ਦੇ।
ਤੇ ਹਿੰਟ ਜਿਹਾ ਦੇਣ ਦੀ ਵੀ ਹੈ ਲੱਖ ਤੋਂ ਬਾਹਰ ਸਾਰੀਆਂ।
ਹਾਂ, ਲੱਖ ਤੋਂ ਬਾਅਦ।
ਬਾਕੀ ਹੁਣ ਤੈਨੂੰ ਪਤਾ ਲੱਖ ਤੋਂ ਥੱਲੇ ਤਾਂ ਆਉਂਦੀ।
ਕੋਈ ਇੱਕ ਅੱਧੀ ਇਹਨਾਂ ਚ ਹੋਊ ਲੱਖ ਦੇ ਨੇੜੇ ਤੇੜੇ, ਬਾਕੀ ਸਾਰੇ ਲੱਖ ਤੋਂ ਬਾਹਰ।
ਠੀਕ ਆ, ਵੀ ਲੱਖ ਦੀ ਤਾਂ ਹੁਣ ਮੈਂ ਮੁਸ਼ਕਲ ਹੀ ਆਉਂਦੀ ਵੀ ਘੱਟ ਹੀ ਹੈ ਹਨਾ। ਤੇ ਅੱਗੇ 2 ਨੰਬਰ ਆ ਗਈ, ਇਹ ਵੀ ਗੱਭਣ।
ਹਾਂ, ਇਹ ਦੂਜਾ ਸੂਆ ਸੂਊਗਾ ਜੀ।
ਦੂਜਾ ਸੂਆ ਸੂਗੀ।
ਤੀਜਾ ਮੰਨਣਾ ਕਿਸੇ ਨੇ ਤੀਜਾ ਮੰਨ ਲਓ, ਉਹ ਦੂਜਾ ਤੀਜਾ ਸੂਆ ਇਹ।
ਠੀਕ ਹੈ, ਕਹਿ ਇੱਕ ਦਿਨ ਕੱਢਦੀ ਨੈਟ ਜੇ ਇਹ?
ਇਹ ਵੀ ਹਫਤਾ 10 ਦਿਨ ਲੈ ਜੂ।
ਹਫਤਾ 10 ਦਿਨ ਬਾਕੀ।
ਹਾਂ।
ਸੋ ਵੀਰ ਕੱਦ ਕਾਠ ਵਗੈਰਾ ਦੇਖੋ, ਚਾਹੇ ਵੀਰ ਦੂਜਾ ਮੰਨ ਲੇ ਚਾਹੇ ਮੰਨ ਲੇ ਤੀਜਾ, ਤੇ ਦਿਨ ਵੀਰੇ 10-12 ਕੱਢਦੀ ਹੈ ਹਲੇ ਹਨਾ।
ਹਾਂ ਵੀ 10 12।
ਠੀਕ ਹੈ, ਦੁੱਧ ਦਾ ਅੰਦਾਜ਼ਾ ਇਹ ਕਿੱਥੇ ਜਾਜੂ ਇਹਦਾ?
ਇਹ ਦੇ ਦੂ ਬਈ 15 16 ਕਿਲੋ, 15 ਕਿਲੋ ਕੋਈ ਮਰਜ਼ੀ ਮੰਨ ਕੇ ਲੈ ਜਾਓ ਇਹਦਾ।
ਠੀਕ ਹੈ, ਸਿੰਗ ਸੁੰਗ ਤੇ ਬਾਕੀ ਕੁੰਬੜਾ ਵਗੈਰਾ ਝੋਟੀ ਦੇ ਜਮਾਂ ਨਹੀਂ, ਤੇ ਥਣ ਲੇਵੇ ਦੀ ਸਾਫ ਸੁਥਰੀ ਆ। ਤੇ ਰੇਟ ਵੀਰ ਕਹਿੰਦੇ ਇਹਦੇ ਫੋਨ ਤੇ ਹੋਣਗੇ। ਤੇ ਥਣ ਥੁਣ ਦੇਖੋ, ਕਿਆ ਬਾਤ ਆ ਯਾਰ, ਫਿੱਟ ਫਾਟ ਲੇਵਾ, ਫਿਟਿੰਗ ਵਾਲਾ ਲੇਵਾ ਜਮਾ ਹਨਾ।
ਹਾਂ ਵੀ ਫਿਟਿੰਗ ਹਰੇਕ ਮੈਂ ਤਾਂ ਦੇਖ ਲਓ, ਫਿਟਿੰਗ ਵਾਲਾ ਲੇਵਾ।
ਠੀਕ ਆ, ਸੋ ਕੋਈ ਟੁੱਟਵਾਂ ਲੇਵਾ ਨਹੀਂ। ਜਿਹੜੇ ਵੀਰ ਕਹਿੰਦੇ ਮੈਂ ਭਾਲਦੇ ਏਰੀਏ ਦੀ, ਤੇ ਬਾਕੀ ਮੈਂ ਦੀ ਆ ਪਿੱਠ ਦੀ ਚੜਾਈ ਦੇਖੋ ਜਮਾ, ਆਹ ਚੀਜ਼ ਆ ਇੱਥੋਂ ਕੋਈ ਕਹਿਣ ਦੀ ਗੱਲ ਨਹੀਂ। ਤੇ ਤਾਹਾਂ ਤੋਂ ਲੈ ਕੇ ਥੱਲੇ ਤੱਕ ਪੂਰੀ ਸਟੇਟ ਪਈ ਹੈ। ਜਿਹੜੇ ਕਰਮ ਵਾਲੇ ਘਰੇ ਜਾਵੜੀ, ਮੈਂ ਵੇਚਣ ਵਾਲੀ ਚੀਜ਼ ਨਹੀਂ ਇਹ, ਗਾਹਾਂ ਬਰੀਡ ਤਿਆਰ ਕਰ ਦੂਗੀ ਮੈਂ। ਤੇ ਬਾਕੀ ਏਰੀਏ ਦੇ ਵਿੱਚ ਪਿੰਡਾਂ 'ਚ ਤੇ ਸਾਹਣ ਸੁਣ ਵੀ ਫਿਰ ਚੰਗੀ ਆ ਕ੍ਰੋਸਿੰਗ ਕਰਨ ਵਾਲੇ ਹਨਾ।
ਹਾਂ ਬਈ, ਸਾਹ ਵੀ ਹਾਂ ਬਈ, ਦੂਜਾ ਸੂਆ ਸੂੰਦੀ ਬਈ।
ਅੱਗੇ ਆ ਗਈ ਲੰਡੀ ਆਪਣੀ, ਕਿਹੜਾ ਸੂਆ ਜੀ? ਦੂਜਾ ਸੂਆ, ਕਹਿ ਇੱਕ ਦਿਨ ਕੱਢਦੀ ਆ?
ਇਹ ਲਊ 4-5 ਦਿਨ।
4-5 ਦਿਨ ਬਾਕੀ। ਐਵਰੇਜ ਹੀ ਦੁੱਧ ਵਾਲੀ ਇਹਦੀ?
ਇਹਨੇ ਪਹਿਲੇ ਨੇ ਕੱਢਿਆ 13 14।
ਕਹਿੰਦਾ ਭਾਵੇਂ ਐਤਕੀ 14 ਮੰਨ ਕੇ ਹੀ ਲੈ ਜੇ ਬੰਦਾ।
ਹਾਂ ਬਈ, 14 ਮੰਨ ਕੇ ਲੈ ਜਾ ਭਾਵੇਂ।
ਠੀਕ ਹੈ, ਅੱਗੇ ਨਾਲ ਮੱਝ ਆ ਗਈ ਇਹਦੇ।
ਇਹ ਵੀ ਤੀਜਾ ਸੂਆ ਸੂਊਗਾ ਜੀ।
ਤੀਜਾ ਸੂਆ, ਤੇ ਥੋੜੀ ਸਾਹਮਣੇ ਬੈਠੀ ਵੀ ਇਹਦੀ।
ਹਾਂ, ਇੱਧਰਲੀ ਬੈਠੀ ਹੋਈ ਬਈ, ਪਹਿਲਾਂ ਹੀ ਦਿਖਾ ਦਿੰਦੇ ਆਪਾਂ ਵੀਡੀਓ ਤੇ।
ਠੀਕ ਹੈ, ਫਿਰ ਆਜੂ ਲੱਖ। ਠੀਕ ਹੈ, ਸਾਂਭ ਬੈਠੀ ਵੀ ਕਵੈਣੀ ਵਾਲੀ ਇਹਦੀ ਹਨਾ।
ਹਾਂ ਬਈ।
ਤੇ ਰੇਟ ਫਿਰ ਲੱਖੋਂ ਅੰਦਰ ਆਜੂਗਾ।
ਹਾਂ, ਇਹਦਾ ਹੋ ਸਕਦਾ।
ਠੀਕ ਹੈ, ਕਿਹ ਦਿਨ ਕੱਢਦੀ ਨੈਟ ਇਹ?
ਇਹ ਵੀ 10 ਕੁ ਦਿਨ ਲਊਗੀ।
10 ਕੁ ਦਿਨ, ਤੇ ਦੁੱਧ ਦੀ ਐਵਰੇਜ ਇਹਦੀ?
ਦੁੱਧ ਇਹ ਵੀ ਦੇ ਦੂ ਵੀ 14 15 ਕਿਲੋ।
14-15 ਕਿਲੋ। ਅੱਗੇ ਨਾਲ ਝੋਟੀ ਆ ਗਈ ਜਿਹੜੀ।
ਇਹ ਦੂਜਾ ਸੂਆ ਸੂਊਗਾ ਜੀ।
ਦੂਜਾ ਸੂਆ, ਕਿਹ ਦਿਨ ਕੱਢਦੀ ਆ ਇਹ?
10 12 ਦਿਨ ਇਹ ਕੱਢਦੀ ਆ ਬਈ।
10-12 ਕੁ ਦਿਨ ਬਾਕੀ।
ਹਾਂ,
ਕੀ ਅੰਦਾਜ਼ਾ ਹੈ ਦੁੱਧ ਵਾਲਾ ਰਹੂ ਇਹਦਾ?
ਇਹ ਵੀ ਦੇ ਦੂ ਬਈ 15 ਕਿਲੋ।
ਠੀਕ ਹੈ, 14-15 ਕਹਿੰਦੇ ਬਸ ਤੁਹਾਡੇ ਏਰੀਆ ਦੇ ਵਿੱਚ ਪਲੂਣ ਕੱਟੀ 12-13 ਸਟਾਰਟਿੰਗ ਕਰ ਲੈਂਦੀ ਆ।
ਹਾਂ ਬਈ, ਕੋਈ ਵੱਧ ਵੀ ਕਰ ਦਿੰਦੀ ਚੰਗੀ ਕੇਅਰ ਵਾਲੀ।
ਠੀਕ ਹੈ, ਤੇ ਆਪਣਾ ਐਡਰੈਸ ਏਰੀਆ ਦੁਬਾਰੇ ਫੇਰ ਬੋਲ ਦਿਆ ਕਰੀ ਨੰਬਰ।
ਪਿੰਡ ਵੀ ਆਪਣਾ ਦਲੇਲ ਵਾਲਾ, ਜ਼ਿਲ੍ਹਾ ਆਪਾਂ ਨੂੰ ਮਾਨਸਾ ਪੈਂਦਾ ਤੇ ਆਪਾਂ ਨੂੰ ਮਾਨਸਾ ਹੈਗਾ 20 22 ਕਿਲੋਮੀਟਰ, ਝੁਨੀਰ ਹੈਗਾ 7-8 ਕਿਲੋਮੀਟਰ, ਸਰਦੂਲਗੜ੍ਹ ਹੈਗਾ 25 26 ਕਿਲੋਮੀਟਰ, ਬੁਢਲਾਡਾ ਵੀ ਆਪਾਂ ਨੂੰ 14 15 ਕਿਲੋਮੀਟਰ ਹੈ।
ਠੀਕ ਹੈ, ਠੀਕ ਹੈ, ਤੇ ਨੰਬਰ ਬੋਲ ਦਿਆ ਆਪਣਾ।
ਨੰਬਰ ਹੈਗਾ 9464980539।
ਠੀਕ ਹੈ, ਆਪਣਾ ਬਾਹਰਲੇ ਘਰੇ ਠੀਆ ਜਮਾ 24 ਘੰਟੇ ਜਦੋਂ ਮਰਜ਼ੀ ਬੰਦਾ ਆਵੇ।
ਹਰ ਟਾਈਮ ਵੀਰੇ ਆਪਣੇ ਕੋਲ 10 12 ਗਾਵਾਂ ਹੋਣਗੀਆਂ, 5 4 ਮੱਝਾਂ ਹੋਣਗੀਆਂ, ਕਦੋਂ ਮਰਜ਼ੀ ਆ ਜਾਓ।
ਠੀਕ ਆ, ਬੰਦਾ ਵੀ ਤੁਹਾਡਾ ਇੱਥੇ ਹਾਜ਼ਰ ਹੋਊਗਾ, ਮਿਲੂਗਾ ਬੰਦਾ।
ਹਾਂ ਬਈ, ਬੰਦਾ ਵੀ ਮਿਲੂਗਾ।
ਇਹ ਨਹੀਂ ਗੱਲ ਬੰਦਾ ਚੱਲ ਕੇ ਆ ਜਾ, ਆਪਾਂ ਫੋਨ ਨਹੀਂ ਚੱਕਣਾ, ਬੰਦਾ ਘਰੇ ਹੈ ਨਹੀਂ।
ਹਾਂ, ਹਰ ਟਾਈਮ ਬੰਦਾ ਉਰੇ ਮਿਲੂ ਹਾਜ਼ਰ।
ਠੀਕ ਆ, ਮੰਨ ਲਾ ਸਾਰਾ ਪਰਿਵਾਰ ਇਸੇ ਕਿੱਤੇ ਤੇ ਆ ਜਾਵਾਂ।
ਹਾਂ ਵੀ ਸਰ।
ਸੋ ਵੀਰੋ ਜਦ ਮਰਜ਼ੀ ਪਹੁੰਚੋ, ਗਾਵਾਂ ਮੱਝਾਂ, ਇਹ ਨਹੀਂ ਗੱਲ ਕੱਲੀਆਂ ਗਾਵਾਂ, ਹਰ ਇੱਕ ਪ੍ਰਕਾਰ ਦਾ ਮਾਲ ਤੇ ਭਾਅ ਸਿਰ ਮਿਲਦਾ ਇੱਥੋਂ। ਤੇ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।